ਦੇ ਪਿੰਡ ਜਹੂਰਾ ਵਿਖੇ। ਇੱਥੇ ਅਸੀਂ ਗੱਲਬਾਤ ਕਰ ਰਹੇ ਹਾਂ ਮਾਸਟਰ ਪਵਨ ਕੁਮਾਰ ਜਹੂਰਾ ਜੀ ਨਾਲ। ਇਹਨਾਂ ਤੋਂ ਜਾਣਾਂਗੇ ਵਿਚਾਰਾਂ ਸੰਬੰਧੀ ਇਹਨਾਂ ਦਾ ਕੀ ਕਹਿਣਾ ਹੈ। ਮਾਸਟਰ ਜੀ, ਵਿਚਾਰਾਂ ਸੰਬੰਧੀ ਸਾਨੂੰ ਦੱਸੋ ਕੁਛ।
ਸਾਡੇ ਵਿਚਾਰ ਜੀ, ਕਿਸੇ ਨੂੰ ਅਸੀਂ ਨਾਸਤਕ ਕਹਿੰਦੇ ਹਾਂ, ਕਿਸੇ ਨੂੰ ਆਸਤਕ ਕਹਿੰਦੇ ਹਾਂ, ਕਿਸੇ ਨੂੰ ਲੜਾਕਾ ਕਹਿੰਦੇ ਹਾਂ, ਕਿਸੇ ਨੂੰ ਸ਼ਰੀਫ ਕਹਿੰਦੇ ਹਾਂ। ਮੇਰੇ ਹਿਸਾਬ ਨਾਲ ਜਿੰਨੇ ਵੀ ਗੁਣ ਆ, ਇਹ ਆਦਮੀ 'ਚ ਚਾਹੀਦੇ ਆ, ਪਰ ਲਿਮਟ 'ਚ। ਇਸੇ ਤਰ੍ਹਾਂ ਜੇ ਅਸੀਂ ਸਮਾਜ ਦੇ ਤੌਰ 'ਤੇ ਆਪਣੇ ਵਿਚਾਰਾਂ ਨੂੰ ਠੀਕ ਕਰਨਾ ਚਾਹੁੰਦੇ ਹਾਂ ਤੇ ਅਸੀਂ ਵੀ ਸਮਾਜ 'ਚ ਵਿਚਰਦੇ ਹਾਂ। ਤੁਹਾਨੂੰ ਕਈ ਲੋਕ ਭੈੜੇ ਲੱਗਦੇ ਆ, ਤੁਸੀਂ ਉਹਨਾਂ ਵਾਲੀਆਂ ਆਦਤਾਂ ਆਪਣੇ 'ਚ ਦੇਖੋ ਵੀ ਮੇਰੇ 'ਚ ਤਾਂ ਨਹੀਂ ਇੱਦਾਂ। ਜਿਹੜੇ ਚੰਗੇ ਲੱਗਦੇ ਆ, ਉਹਨਾਂ ਲਈ ਆਪ ਸੋਚੋ ਵੀ ਮੈਨੂੰ ਇਹ ਚੰਗਾ ਲੱਗਾ, ਮੈਂ ਵੀ ਇੱਦਾਂ ਕਰਦਾ। ਚੰਗੇ ਵਿਚਾਰ ਆ ਗਏ। ਮੇਰੇ ਹਿਸਾਬ ਨਾਲ ਤਾਂ ਇੱਦਾਂ ਹੀ ਆ ਜੀ ਸੂਰਤ ਆ ਸਕਦਾ।